ਸਿਰਫ ਅਸੀਂ ਦੋ ਕਲਾਕਾਰਾਂ ਨੂੰ ਇੱਕ ਇੱਕ ਗੀਤ ਦੇਣਾ, ਬਾਅਦ ਚ ਉਹਨਾਂ ਨੇ ਸੰਦੀਲਾ ਜੀ, ਦੂਜੇ ਜਿਹੜੇ ਕਲਾਕਾਰ ਉਹ ਪਹੁੰਚ ਚੁੱਕੇ ਜਿਹੜੇ ਬੋਕਾ। ਅਸੀਂ ਜਿਹੜੇ ਕਲਾਕਾਰ ਹੱਥ ਜੋੜ ਕੇ ਬੇਨਤੀ ਕਰਦੇ ਵੀ ਸਾਡੀ ਮਜਬੂਰੀ ਆ।
ਕਾਂਬਾ ਛਿੜ ਜਾਂਦਾ ਅੰਬਰ ਦੇ ਤਾਰਿਆਂ ਨੂੰ, ਤੇ ਜਦੋਂ ਵਰਕਾ ਇਤਿਹਾਸ ਦਾ ਖੁੱਲ ਜਾਂਦਾ, ਉਸ ਥਾਂ ਨੂੰ ਲੋਕ ਸਦਾ, ਉਸ ਥਾਂ ਨੂੰ ਲੋਕ ਸਦਾ ਪੂਜਦੇ ਨੇ, ਉਹ ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ।
ਉਹ ਜਿੱਥੇ ਖੂਨ ਸ਼ਹੀਦਾਂ ਦਾ, ਤੇ ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ। ਜਰਾ ਗੌਰ ਕਰਿਓ, ਮਾਂ ਕੀ ਕਹਿੰਦੀ ਹੈ ਕਿ ਮੇਰਾ ਪੁੱਤ ਸਿੱਖ ਨਹੀਂ, ਪਰ ਸਿੱਖ ਕੀ ਦੱਸਦਾ ਵੀ ਮੇਰੀ ਮਾਂ ਤਾਂ ਮਮਤਾ ਦੀ ਮਾਰੀ ਕਹਿੰਦੀ ਹੈ। ਜਰਾ ਗੌਰ ਕਰਿਓ।
ਹੱਥ ਜੋੜ ਕੇ ਮੈਂ ਫਰਿਆਦ ਕਰਾਂ, ਇਹਨੂੰ ਛੱਡ ਦਿਓ ਮੈਂ ਧੰਨਵਾਦ ਕਰਾਂ। ਹੱਥ ਜੋੜ ਕੇ ਮੈਂ ਫਰਿਆਦ ਕਰਾਂ, ਇਹਨੂੰ ਛੱਡ ਦਿਓ ਮੈਂ ਧੰਨਵਾਦ ਕਰਾਂ, ਇਹਨੂੰ ਛੱਡ ਦਿਓ ਮੈਂ ਧੰਨਵਾਦ ਕਰਾਂ। ਰਹੀ ਵਾਸਤੇ ਪਾਉਂਦੀ, ਰਹੀ ਵਾਸਤੇ ਪਾਉਂਦੀ, ਰਹੀ ਵਾਸਤੇ ਪਾਉਂਦੀ, ਤੈਂ ਜਦ ਪਾਇਆ ਘੇਰਾ, ਤਰਸ ਕਰੀਂ ਵੇ ਹਾਕਮਾਂ ਪੁੱਤ ਸਿੱਖ ਨੀ ਮੇਰਾ, ਤਰਸ ਕਰੀਂ ਵੇ ਹਾਕਮਾਂ ਪੁੱਤ ਸਿੱਖ ਨੀ ਮੇਰਾ।
ਮੈਂ ਲਾੜੀ ਮੌਤ ਵੀ ਆਉਣੀ ਚਾਹੁੰਦਾ ਹਾਂ, ਹੋ ਕਿੱਸਾ ਸਾਰਾ ਹੀ ਖੋਲ ਸੁਣਾਉਂਦਾ ਹਾਂ।
ਲਾੜੀ ਮੌਤ ਵਿਆਉਣੀ ਚਾਹੁੰਦਾ ਹਾਂ, ਕਿੱਸਾ ਸਾਰਾ ਹੀ ਖੋਲ ਸੁਣਾ, ਕਿੱਸਾ ਸਾਰਾ ਹੀ ਖੋਲ ਸੁਣਾਉਂਦਾ। ਜ਼ਿੰਦਗੀ ਨਾਲੋਂ ਵੱਧ ਕੇ ਓਏ ਮੈਨੂੰ ਅਣਖ ਪਿਆਰੀ, ਜ਼ਿੰਦਗੀ ਨਾਲੋਂ ਵੱਧ ਕੇ ਉਹ ਮੈਨੂੰ ਅਣਖ ਪਿਆਰੀ। ਝੂਠ ਮੇਰੀ ਮਾਂ ਬੋਲਦੀ ਮਮਤਾ ਦੀ ਮਾਰੀ, ਝੂਠ ਮੇਰੀ ਮਾਂ ਬੋਲਦੀ ਮਮਤਾ ਦੀ ਮਾਰੀ। ਸਾਡੇ ਸਰਪੰਚ ਸਾਹਿਬ ਵੱਲੋਂ ਬਹੁਤ ਸਾਰਾ ਮਾਣ ਆਇਆ, ਸਾਡੇ ਬਾਈ ਜੀ ਵੱਲੋਂ ਬਹੁਤ ਸਾਰਾ ਮਾਣ ਆਇਆ, ਬੜੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ, ਬੜੀ ਮਿਹਰਬਾਨੀ, thank you ਜੀ।
ਡੋਲੀ ਰਾਹ ਵਿੱਚ ਆਉਣੀ ਸੀ, ਗਈ ਬਦਲ ਕਹਾਣੀ, ਨੂੰਹ ਪੁੱਤਰ ਤੋਂ ਵਾਰਿਆ ਹੰਝੂਆਂ ਦਾ ਪਾਣੀ, ਨੂੰਹ ਪੁੱਤਰ ਤੋਂ ਵਾਰਿਆ ਹੰਝੂਆਂ ਦਾ ਪਾਣੀ। ਮੈਂ ਤਤੜੀ ਦਾ ਹੋ ਗਿਆ, ਮਾਂ ਤਤੜੀ ਦਾ ਹੋ ਗਿਆ, ਮਾਂ ਤਤੜੀ ਦਾ ਹੋ ਗਿਆ, ਜੱਗ ਘੁੱਪ ਹਨੇਰਾ। ਤਰਸ ਕਰੀ ਵੇ ਹਾਕਮਾ, ਪੁੱਤ ਸਿੱਖ ਨੀ ਮੇਰਾ। ਤਰਸ ਕਰੀ ਵੇ ਹਾਕਮਾ, ਪੁੱਤ ਸਿੱਖ ਨੀ ਮੇਰਾ। ਤਰਸ ਕਰੀ ਵੇ ਹਾਕਮਾ, ਪੁੱਤ ਸਿੱਖ ਨੀ ਮੇਰਾ।
ਉਹ ਸਿੱਖ ਦੱਸਦਾ, ਕਹਿੰਦਾ ਹੁਣ ਦੋ ਮਿੰਟ ਲਈ ਸਿੱਖੀ ਤੋਂ ਮੁੱਕਰ ਜੂ, ਪਰ ਦੁਨੀਆ ਤੇ ਬਾਰ-ਬਾਰ ਨਹੀਂ ਆਉਣਾ, ਜੰਮਣਾ ਵੀ ਇੱਕ ਵਾਰੀ ਹੈ ਤੇ ਮਰਨਾ ਵੀ ਇੱਕ ਵਾਰੀ ਹੈ। ਕੀ ਕਹਿੰਦਾ? ਹੋ ਜਿੰਦ ਪਾਣੀ ਦਾ ਬੁਲਬੁਲਾ ਹੈ ਕੀ ਮੰਨਿਆ ਦਾ, ਹੋ ਸੂਰਮਿਆਂ ਦੀਆਂ ਜੱਗ ਤੇ ਰਹਿ ਜਾਵਣ ਯਾਦਾਂ। ਜਿੰਦ ਪਾਣੀ ਦਾ ਬੁਲਬੁਲਾ ਹੈ ਕੀ ਮੰਨਿਆ ਦਾ, ਸੂਰਮਿਆਂ ਦੀਆਂ ਜੱਗ ਤੇ ਰਹਿ ਜਾਵਣ ਯਾਦਾਂ। ਉਹ ਬਲੀ ਪੈਗੰਬਰ ਤੁਰ ਗਏ, ਹਾਏ ਬਲੀ ਪੈਗੰਬਰ ਤੁਰ ਗਏ, ਬਲੀ ਪੈਗੰਬਰ ਤੁਰ ਗਏ ਜਦ ਆਈ ਵਾਰੀ। ਝੂਠ ਮੇਰੀ ਮਾਂ ਬੋਲਦੀ ਮਮਤਾ ਦੀ ਮਾਰੀ, ਝੂਠ ਮੇਰੀ ਮਾਂ ਬੋਲਦੀ ਮਮਤਾ ਦੀ ਮਾਰੀ।
ਤਰਸ ਕਰੀ ਵੇ ਹਾਕਮਾ, ਪੁੱਤ ਸਿੱਖ ਨੀ ਮੇਰਾ। ਤਰਸ ਕਰੀ ਵੇ ਹਾਕਮਾ, ਪੁੱਤ ਸਿੱਖ ਨੀ ਮੇਰਾ।
ਸੋ ਬਹੁਤ ਸਾਰਾ ਸਤਿਕਾਰ ਹੈ, ਬੜੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਜੀ, ਬੜੀ ਮਿਹਰਬਾਨੀ ਤੁਹਾਡੀ।
ਟੀਵੀ ਤੇ ਗਵਈਏ ਜਿਹੜੇ ਆਉਣ ਵੇ, ਗਿਣੇ ਜਾਣ ਨਾ ਮੈਂ ਗਿਣੇ ਕਈ ਵਾਰ ਵੇ। ਤੂੰ ਹੀ ਦੱਸ ਭਲਾ ਚੰਨ ਮੱਖਣਾ, ਕਿੰਨੇ ਨੇ ਪੰਜਾਬੀ ਕਲਾਕਾਰ ਵੇ।
ਹੋ ਕਾਹਦੀਆਂ ਨੇ ਬਿੱਲੋ ਕਲਾਕਾਰੀਆਂ ਨੀ, ਵੇਲੜਾਂ ਨੇ ਚੱਕੀ ਐਵੇਂ ਹੱਥ ਨੀ। ਕਾਹਦੀਆਂ ਨੇ ਬਿੱਲੋ ਕਲਾਕਾਰੀਆਂ, ਵੇਲੜਾਂ ਨੇ ਚੱਕੀ ਐਵੇਂ ਹੱਥ ਨੀ। ਹੋ ਵੇਲੜਾਂ ਦਾ ਟੋਲਾ ਸਾਰਾ ਫਿਰਦਾ, ਕਲਾਕਾਰ ਤਾਂ ਪੰਜਾਬੀ ਪੰਜ ਸੱਤ ਨੀ। ਵੇਲੜਾਂ ਦਾ ਟੋਲਾ ਬਿੱਲੋ ਫਿਰਦਾ, ਕਲਾਕਾਰ ਤਾਂ ਪੰਜਾਬੀ ਉਹ ਪੰਜ ਸੱਤ ਨੀ।
ਪੰਜ ਸੱਤ ਕਹਿ ਕੇ ਨਾ ਤੂੰ ਗੱਪ ਮਾਰ ਵੇ, ਅੱਸੀ ਨੱਬੇ ਤਾਂ ਮੈਂ ਗਿਣੇ ਲੜੀਵਾਰ ਵੇ। ਪੰਜ ਸੱਤ ਕਹਿ ਕੇ ਨਾ ਤੂੰ ਗੱਪ ਮਾਰ ਵੇ, ਅੱਸੀ ਨੱਬੇ ਤਾਂ ਮੈਂ ਗਿਣੇ ਲੜੀਵਾਰ ਵੇ। ਕੰਮ ਧੰਦਿਆਂ ਦੇ ਵਿੱਚ ਭੁੱਲ ਗਈ, ਕੰਮ ਧੰਦਿਆਂ ਦੇ ਵਿੱਚ ਭੁੱਲ ਗਈ, ਹਾਏ ਹੋ ਗਏ ਨੇ ਮਹੀਨੇ ਤਿੰਨ ਚਾਰ ਵੇ। ਤੂੰ ਹੀ ਦੱਸ ਭਲਾ ਚੰਨ ਮੱਖਣਾ, ਕਿੰਨੇ ਨੇ ਪੰਜਾਬੀ ਕਲਾਕਾਰ ਵੇ। ਤੂੰ ਹੀ ਦੱਸ ਭਲਾ ਚੰਨ ਮੇਰਿਆ, ਕਿੰਨੇ ਨੇ ਪੰਜਾਬੀ ਕਲਾਕਾਰ ਵੇ।
ਸਾਡੇ ਮਾਸਟਰ ਸੰਧੂ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ, ਸਰਪੰਚ ਸਾਹਿਬ ਵੱਲੋਂ ਬਹੁਤ ਸਾਰਾ ਮਾਣ ਆਇਆ। ਕਲਾਕਾਰ ਬੇਸ਼ੱਕ ਬਹੁਤ ਜ਼ਿਆਦਾ ਨੇ, ਪਰ ਕਈ ਮੇਰੇ ਵਰਗੇ ਕੱਲਾ ਨੱਚਣ ਤੇ ਜ਼ੋਰ ਦੇ ਦਿੰਦੇ ਆ, ਗਲ ਚੋਂ ਚਾਹੇ ਆਵਾਜ਼ ਨਿਕਲੇ ਚਾਹੇ ਨਾ ਨਿਕਲੇ। ਹੋ ਕਲਾ ਹੋ ਕਲਾਕਾਰ ਕਾਹਨੂੰ ਇਹ ਕਲੰਕਾਰ ਨੇ, ਗਾਉਣ ਵਾਲੇ ਘੱਟ ਵੱਧ ਇਹ ਨਚਾਰ ਨੇ। ਕਲਾਕਾਰ ਕਾਹਨੂੰ ਇਹ ਕਲੰਕਾਰ ਨੇ, ਗਾਉਣ ਵਾਲੇ ਘੱਟ ਵੱਧ ਇਹ ਨਚਾਰ ਨੇ। ਉਸਤਾਦਾਂ ਦੀਆਂ ਸੰਗਤਾਂ ਨਾ ਕੀਤੀਆਂ, ਉਸਤਾਦਾਂ ਦੀਆਂ ਸੰਗਤਾਂ ਨਾ ਕੀਤੀਆਂ ਨੀ, ਗੁਰੂਆਂ ਤੋਂ ਲਈ ਨਾ ਇਹਨਾਂ ਮੱਤ ਨੀ। ਵੇਲਣਾਂ ਦਾ ਟੋਲਾ ਬਿੱਲੋ ਫਿਰਦਾ, ਕਲਾਕਾਰ ਤਾਂ ਪੰਜਾਬੀ ਪੰਜ ਸੱਤ ਨੀ। ਉਹ ਵੇਲਣਾਂ ਦਾ ਟੋਲਾ ਸਾਰਾ ਫਿਰਦਾ, ਕਲਾਕਾਰ ਤਾਂ ਪੰਜਾਬੀ ਉਹ ਪੰਜ ਸੱਤ ਨੀ। ਆ ਜਾਓ ਓਏ ਓਏ।
ਪੰਜ ਸੱਤ ਕਿਹੜੇ ਨੇ ਤੂੰ ਜਿਹੜੇ ਮੰਨਦਾ, ਅਸਲੀ ਗਵਈਏ ਕਿਹੜੇ ਕਿਹੜੇ ਮੰਨਦਾ? ਪੰਜ ਸੱਤ ਕਿਹੜੇ ਨੇ ਤੂੰ ਜਿਹੜੇ ਮੰਨਦਾ, ਅਸਲੀ ਗਵਈਏ ਕਿਹੜੇ ਕਿਹੜੇ ਮੰਨਦਾ? ਉਹਨਾਂ ਦੇ ਤਾਂ ਨਾਂ ਮੈਨੂੰ ਦੱਸ ਦੇ, ਉਹਨਾਂ ਦੇ ਤਾਂ ਨਾਂ ਮੈਨੂੰ ਦੱਸ ਦੇ। ਚੱਲ ਬਾਕੀਆਂ ਨੂੰ ਛੱਡ ਗੋਲੀ ਮਾਰ ਵੇ। ਤੂੰ ਹੀ ਦੱਸ ਭਲਾ ਚੰਨ ਮੱਖਣਾ, ਕਿੰਨੇ ਨੇ ਪੰਜਾਬੀ ਕਲਾਕਾਰ ਵੇ, ਤੂੰ ਹੀ ਦੱਸ ਭਲਾ ਚੰਨ ਮੱਖਣਾ, ਕਿੰਨੇ ਨੇ ਪੰਜਾਬੀ ਕਲਾਕਾਰ ਵੇ।
ਤੇਰੇ ਪਿੱਛੇ ਲੱਗ ਕੇ ਜੇ ਪੰਜ ਚਾਰ ਦਾ ਨਾਂ ਲੈ ਤਾਂ ਬਾਕੀ ਘੇਰ ਕੇ ਖੜ ਜਾਣਗੇ। ਮੇਰਾ ਵੱਡਾ ਵੀਰ ਬੰਟੀ ਸੇਖੋਂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਜੇ ਪੰਜ ਚਾਰ ਕਲਾਕਾਰਾਂ ਦੇ ਨਾਂ ਦੱਸਦੇ, ਬਾਕੀਆਂ ਨੇ ਕੁੱਟ-ਕੁੱਟ ਕੇ ਮਾਰ ਦੇਣਾ ਮੈਨੂੰ ਤਾਂ। ਕਿਉਂ ਨੀ ਐਵੇਂ ਕਾਹਨੂੰ ਮੈਨੂੰ ਮਾਰੇਂਗੀ ਲੜਾ ਕੇ ਨੀ, ਬੇਦਿਲ ਤੋਂ ਪੁੱਛ ਲੈ ਜਾ ਆਪੇ ਜਾ ਕੇ ਨੀ। ਐਵੇਂ ਕਾਹਨੂੰ ਮੈਨੂੰ ਮਾਰੇਂਗੀ ਲੜਾ ਕੇ ਨੀ, ਬੇਦਿਲ ਤੋਂ ਪੁੱਛ ਲੈ ਜਾ ਆਪੇ ਜਾ ਕੇ ਨੀ। ਕੋਈ ਨਕਲੀ ਦਲੇਰ ਮਹਿੰਦੀ ਸੋਹਣੀਏ, ਕੋਈ ਨਕਲੀ ਦਲੇਰ ਮਹਿੰਦੀ ਸੋਹਣੀਏ, ਮੇਰੀ ਭੰਨ ਦੂ ਗਿੱਟੇ ਦੇ ਕੋਲੋਂ ਲੱਤ ਨੀ। ਉਹ ਵੇਲੜਾਂ ਦਾ ਟੋਲਾ ਬਿੱਲੋ ਫਿਰਦਾ, ਕਲਾਕਾਰ ਤਾਂ ਪੰਜਾਬੀ ਪੰਜ ਸੱਤ ਨੀ। ਉਹ ਵੇਲੜਾਂ ਦਾ ਟੋਲਾ ਸਾਰਾ ਫਿਰਦਾ, ਕਲਾਕਾਰ ਤਾਂ ਪੰਜਾਬੀ ਪੰਜ ਸੱਤ ਨੀ।
ਕਲਾਕਾਰ ਤਾਂ ਪੰਜਾਬੀ ਪੰਜ ਸੱਤ ਨੀ।
ਵੇਲੜਾਂ ਦਾ ਟੋਲਾ ਸਾਰਾ ਫਿਰਦਾ, ਕਲਾਕਾਰ ਤਾਂ ਪੰਜਾਬੀ ਉਹ ਪੰਜ ਸੱਤ ਨੀ। ਲਾਸਟ ਇੱਕ ਸੁਣਾਉਣ ਲੱਗਿਆ ਤੁਹਾਡੇ ਰੂਬਰੂ। ਆਹ ਦਿਨ ਖੁਸ਼ੀਆਂ ਦਾ ਸੱਚੀ ਭਾਗਾਂ ਨਾਲ ਆਇਆ। ਜਿਹੜੇ ਜਿਹੜੇ ਅੱਜ ਵਿਆਹ 'ਚ ਵੀ ਇਕੱਠੇ ਹੋਏ ਉਹਨਾਂ ਲਈ ਵੀ ਸਾਡੀ ਆਉਣ ਵਾਲੀ ਟੇਪ ਦਾ ਇੱਕ ਗਾਣਾ ਤੁਹਾਡੇ ਰੂਬਰੂ ਪੇਸ਼ ਕਰਨ ਲੱਗਿਆ। ਹਾਂਜੀ। ਹੋ ਆਹ ਦਿਨ ਖੁਸ਼ੀਆਂ ਦਾ, ਆਹ ਦਿਨ ਖੁਸ਼ੀਆਂ ਦਾ, ਉਹ ਸਾਡੇ ਛੋਟੇ ਦਾ ਵਿਆਹ, ਉਹ ਸਾਡੇ ਛੋਟੇ ਦਾ ਵਿਆਹ।
ਸੱਚੀ ਭਾਗਾਂ ਨਾਲ, ਸੱਚੀ ਭਾਗਾਂ ਨਾਲ, ਦਿਓਰ ਮੇਰਾ ਜੋ ਵੀ ਆਇਆ, ਦਿਓਰ ਮੇਰਾ ਜੋ ਵੀ ਆਇਆ।
ਅੱਜ ਪੀਣ ਤੋਂ ਨਾ ਰੋਕੀ ਮੈਂ ਵੀ ਪੈਗ ਸ਼ੈਗ ਲਾਉਣਾ, ਅੱਜ ਪੀਣ ਤੋਂ ਨਾ ਰੋਕੀ ਮੈਂ ਵੀ ਪੈਗ ਸ਼ੈਗ ਲਾਉਣਾ।
ਤੂੰ ਵੀ ਰੋਕੀ ਟੋਕੀ, ਤੂੰ ਵੀ ਰੋਕੀ ਟੋਕੀ ਨਾ ਵੇ ਮੈਂ ਵੀ ਨੱਚ ਕੇ ਦਿਖਾਉਣਾ, ਰੋਕੀ ਟੋਕੀ ਨਾ ਵੇ ਮੈਂ ਵੀ ਨੱਚ ਕੇ ਦਿਖਾਉਣਾ। ਮੈਂ ਵੀ ਕੁੜੀਆਂ ਚ ਚੰਨਾ ਅੱਜ ਮੌਤ ਪਾ ਕੇ ਛੱਡ,
ਮੈਂ ਵੀ ਦਿਲ ਵਾਲੇ ਚਾਅ ਸਾਰੇ ਦਿਲ ਵਿੱਚੋਂ ਕੱਢੂ,
ਮੈਂ ਵੀ ਕੁੜੀਆਂ ਚ ਚੰਨਾ ਅੱਜ ਮੌਤ ਪਾ ਕੇ ਛੱਡੂ।
ਮੈਂ ਵੀ ਦਿਲ ਵਾਲੇ ਚਾਅ ਸਾਰੇ ਦਿਲ ਵਿੱਚੋਂ ਕੱਢੂ।
ਨੱਚ ਨੱਚ ਮੇਲਣਾ ਚ ਮੈਂ ਕਰਾਉਣੀ ਤਨ ਤਨ,
ਉਹ ਵੇਖੀ ਸਾਡੀ ਵੀ ਨੀ ਟੌਰ ਖੜ ਖੜ ਵੇਖੂ ਜਾਨੋ,
ਨੱਚ ਨੱਚ ਮੇਲਣਾ ਚ ਮੈਂ ਕਰਾਉਣੀ ਤਨ ਤਨ।
ਵੇਖੀ ਸਾਡੀ ਵੀ ਨੀ ਟੌਰ ਖੜ ਖੜ ਵੇਖੂ ਜਾਨੋ।
ਉਹਦੇ ਸੁਰਮਾ ਮੇਰੀ ਚਨਾਲੇ ਅੱਖਾਂ ਵਿੱਚ ਪਾਉ, ਉਹਦੇ ਸੁਰਮਾ ਮੇਰੀ ਚਨਾਲੇ ਅੱਖਾਂ ਵਿੱਚ।
ਹੋ ਮੈਂ ਵੀ ਤੇਰੇ ਨਾਲ, ਮੈਂ ਵੀ ਤੇਰੇ ਨਾਲ ਖੜੇ ਖੜੇ ਫੋਟੋਆਂ ਕਰਾਉਂ, ਤੇਰੇ ਨਾਲ ਖੜੇ ਖੜੇ ਫੋਟੋਆਂ ਕਰਾਉਂ, ਦੇਖੀ ਤੇਰੇ ਨਾਲ ਖੜੇ ਖੜੇ ਫੋਟੋਆਂ ਕਰਾਉਂ ਨੀ। ਹੋਰ ਸਾਡੇ ਸਰਪੰਚ ਸਾਹਿਬ ਵੱਲੋਂ ਬਹੁਤ ਸਾਰਾ ਮਾਣ ਆਇਆ, ਬੜੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰ। ਆ ਜਾਓ ਜੀ।
ਹੋ ਪਹਿਲਾਂ ਲੱਗਦੀ ਸੀ ਸਾਲੀ, ਹੁਣ ਬਣੂ ਭਰਜਾਈ।
ਜੋੜੀ ਲੱਗਦੀ ਇੰਜ ਜਿਵੇਂ ਮੱਖਣ ਮਲਾਈ।
ਹੋ ਪਹਿਲਾਂ ਲੱਗਦੀ ਸੀ ਸਾਲੀ, ਹੁਣ ਬਣੂ ਭਰਜਾਈ।
ਜੋੜੀ ਲੱਗਦੀ ਇੰਜ ਜਿਵੇਂ ਮੱਖਣ ਮਲਾਈ।
ਤੁਸੀਂ ਪੇਕਿਆਂ ਦੇ ਪਿੰਡ ਵਿੱਚ ਦੋਨੇ ਪੈਣਾ ਪੈਣਾ।
ਤੁਸੀਂ ਸਹੁਰਿਆਂ ਦੇ ਘਰ ਸਾਡੂ ਬਣ ਬਣ।
ਉਹ ਤੁਸੀਂ ਪੇਕਿਆਂ ਦੇ ਪਿੰਡ ਵਿੱਚ ਦੋਨੇ ਪੈਣਾ ਪੈਣਾ।
ਤੁਸੀਂ ਸਹੁਰਿਆਂ ਦੇ ਘਰ ਸਾਡੂ ਬਣ ਬਣ ਬਣ।
ਸਾਡੀ ਡਬਲ ਸਕੀਰੀ ਨੂੰ ਕੋਈ ਨਜ਼ਰ ਨਾ ਲਾਵੇ, ਸਾਡੀ ਡਬਲ ਸਕੀਰੀ ਨੂੰ ਕੋਈ ਨਜ਼ਰ ਨਾ ਲਾਵੇ।
ਇਹੋ ਜਿਹੇ ਵੇ ਚੰਨਾ, ਇਹੋ ਜਿਹੇ ਦਿਨ ਰੱਬ ਸਭ ਤੇ ਲਿਆਵੇ, ਇਹੋ ਜਿਹੇ ਦਿਨ ਰੱਬ ਸਭ ਤੇ ਲਿਆਵੇ, ਇਹੋ ਜਿਹੇ ਦਿਨ ਰੱਬ ਸਭ ਤੇ ਲਿਆਵੇ। ਮੇਰੀ ਭੈਣ ਜੋ ਦਰਾਣੀ ਵੇ ਖੰਡੂਰ ਪਿੰਡੇ ਆਊ।
ਬੇਬੇ ਮੋਦਗਲੀ ਉੱਤੋਂ ਬਿੱਲੋ ਵਾਰੇ ਵਾਰੇ ਜਾਊ।
ਮੇਰੀ ਭੈਣ ਜੋ ਦਰਾਣੀ ਵੇ ਖੰਡੂਰ ਪਿੰਡੇ ਆਊ।
ਬੇਬੇ ਮੋਦਗਲੀ ਉੱਤੋਂ ਬਿੱਲੋ ਵਾਰੇ ਵਾਰੇ ਜਾਊ।
ਰੀਝ ਚਿਰਾਂ ਦੀ ਸੀ ਮੇਰੀ ਅੱਜ ਹੋ ਗਈ ਚੰਨਾ ਪੂਰੀ।
ਮੈਂ ਵੀ ਦਿਲ ਵਿੱਚ ਰੱਖਣੀ ਨਾ ਰੀਝ ਕੋਈ ਅਧੂਰੀ।
ਹੁਣ ਕੰਗਣਾ ਮੇਰੀ ਚੰਨ ਨਾਲ ਦੋਵਾਂ ਨੂੰ ਖੜਾਊ, ਹੁਣ ਕੰਗਣਾ ਮੇਰੀ ਚੰਨ ਨਾਲ ਦੋਵਾਂ ਨੂੰ ਖੜਾਊ। ਮੈਂ ਵੀ ਤੇਰੇ ਨਾਲ, ਤੇਰੇ ਨਾਲ ਖੜ ਖੜ ਫੋਟੋਆਂ।
ਹੋ ਮੈਂ ਵੀ ਅਲੀ ਹਰਲੀਨ ਕੋਲੋਂ ਖਾੜਾ ਨਹੀਂ ਲਗਾਊਂ, ਖੁੱਲਾ ਅਲੀ ਹਰਲੀਨ ਵਾਲਾ ਖਾੜਾ ਨਹੀਂ ਲਗਾਊਂ, ਖੁੱਲਾ ਅਲੀ ਹਰਲੀਨ ਕੋਲੋਂ ਖਾੜਾ ਨਹੀਂ ਲਗਾਊਂ, ਨੀ ਮੈਂ ਅਲੀ ਹਰਲੀਨ ਕੋਲੋਂ ਖਾੜਾ ਨਹੀਂ ਲਗਾਊਂ। ਸੋ thank you, ਬੜੀ ਮਿਹਰਬਾਨੀ। ਜੇ ਚੰਗਾ ਲੱਗਿਆ ਕਿ ਮੇਰੀ ਤਾੜੀ ਵਜਾ ਦਿਓ, ਬੜੀ ਮਿਹਰਬਾਨੀ ਜੀ। Thank you.
Sandhu ਸਾਹਿਬ ਆਓ ਜੀ, ਰਿਸ਼ਪਾਲ ਸਿੰਘ ਨੂੰ ਵੀ ਬੁਲਾ ਲਓ। ਸੋਨਾ ਜੀ, ਜਸਵੀਰ ਸਿੰਘ ਆਓ ਜੀ, ਆਓ। ਓਹੋ ਦੋਸਤੋ, ਆਪਣੇ ਝਾਕੀ ਜੋ ਰਾਮਚੰਦਰ ਜੀ ਨੇ, ਸੀਤਾ ਜੀ ਨੇ, ਉਹ ਆ ਰਹੇ ਨੇ, ਅਸੀਂ ਇਹਨਾਂ ਨੂੰ ਨਮਸਕਾਰ ਕਰਦੇ ਹਾਂ। ਹੁਣ ਦੋਸਤੋ, ਜਿਹੜਾ ਕਲਾਕਾਰ ਅਸੀਂ ਲਾ ਰਹੇ ਹਾਂ, ਮਨਪ੍ਰੀਤ ਸਬੱਦੀ, ਸਾਡੇ ਪਿੰਡ ਦਾ ਇਹ ਦੋਹਤਾ, ਇੱਥੇ ਹੀ ਜੰਮਿਆ, ਲੇਕਿਨ ਇਹ ਕੰਪਨੀ ਦੀ ਤਰਫੋਂ ਬਹੁਤ ਗਾਉਂਦਾ। ਇਹਨੂੰ ਆਲਟੋ ਕਾਰ ਕੰਪਨੀ ਨੇ ਸਨਮਾਨ ਵੀ ਕੀਤੀ ਆ। ਸਾਡੇ ਅਮਰ ਸਿੰਘ ਜੀ, ਉਹਨਾਂ ਦਾ ਇਹ ਭਾਣਜਾ।
ਮਨਪ੍ਰੀਤ ਸਵੱਦੀ ਜੀ ਤੁਹਾਡੇ ਰੂਬਰੂ ਦੋ ਗੀਤਾਂ ਦੇ ਨਾਲ।
ਸਭ ਤੋਂ ਪਹਿਲਾਂ ਉਸ ਪ੍ਰਮਾਤਮਾ ਦੇ, ਪਰਵਰਦਿਗਾਰ ਦੇ, ਸੱਚੇ ਪਾਤਸ਼ਾਹ ਦੇ, ਜਿਨ੍ਹਾਂ ਨੇ ਇੰਨੀ ਕਿਰਪਾ ਕੀਤੀ ਹੈ ਗ੍ਰਾਮ ਪੰਚਾਇਤ ਮਨਸੂਰਾਂ ਤੇ ਕਿ ਹਰ ਸਾਲ ਐਡਾ ਵੱਡਾ ਪ੍ਰੋਗਰਾਮ ਨਗਰ ਦੇ ਵਿੱਚ ਕਰਵਾਉਂਦੇ ਨੇ, ਦੁਸਹਿਰਾ ਮਨਾਉਂਦੇ ਨੇ।
ਪੰਜਾਬ ਦੀ ਗੱਲ ਕਰਨ ਜਾ ਰਹੇ ਹਾਂ, ਜਿੱਥੇ ਅਸੀਂ ਰਹਿੰਦੇ ਹਾਂ, ਕਿ ਭਾਵੇਂ ਅੱਜ ਬਹੁਤ ਤਰੱਕੀ ਕੀਤੀ ਹੈ, ਪਰ ਫਿਰ ਵੀ ਹਲੇ ਬਹੁਤ ਕੁਝ ਕਰਨਾ ਬਾਕੀ ਹੈ। ਪੰਜਾਬ ਸਾਡਾ ਬਚਾਉਣਾ ਜ਼ਰੂਰੀ ਹੈ। ਸੋ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਉਹੀ ਅਰਦਾਸ, ਇੱਕ ਬੇਨਤੀ ਕਿ ਰੱਬਾ ਤੂੰ ਬਚਾ ਲੈ ਮੇਰੇ ਸੋਹਣੇ ਜਿਹੇ ਪੰਜਾਬ ਨੂੰ। ਹੋ ਪੰਜਾਂ ਦਰਿਆਵਾਂ ਵਾਲੀ ਧਰਤੀ ਦਾ ਪਾਣੀ ਹੁਣ ਜਾਂਦਾ ਮੁੱਕਦਾ, ਇਹਦੇ ਬਾਰੇ ਲੀਡਰ ਕੋਈ ਸੋਚਦਾ ਨਹੀਂ, ਇਹ ਤਾਂ ਹੁਣ ਜਾਂਦਾ ਸੁੱਕਦਾ। ਪੰਜਾਂ ਦਰਿਆਵਾਂ ਵਾਲੀ ਧਰਤੀ ਦਾ ਪਾਣੀ ਹੁਣ ਜਾਂਦਾ ਮੁੱਕਦਾ, ਇਹਦੇ ਬਾਰੇ ਲੀਡਰ ਕੋਈ ਸੋਚਦਾ ਨਹੀਂ, ਇਹ ਤਾਂ ਹੁਣ ਜਾਂਦਾ ਸੁੱਕਦਾ। ਅਣਮੁੱਲਾ ਡੋਲਦੇ ਨੇ ਸਾਰੇ ਹੀ ਸ਼ਬਾਬ ਨੂੰ, ਰੱਬਾ ਤੂੰ ਬਚਾ ਲੈ ਮੇਰੇ ਸੋਹਣੇ ਜੇ ਪੰਜਾਬ ਨੂੰ, ਰੱਬਾ ਤੂੰ ਬਚਾ ਲੈ ਮੇਰੇ ਸੋਹਣੇ ਜੇ ਪੰਜਾਬ ਨੂੰ, ਰੱਬਾ ਤੂੰ ਬਚਾ ਲੈ ਮੇਰੇ ਰੰਗਲੇ ਪੰਜਾਬ ਨੂੰ। ਸਨੈਪ ਕਰ ਲਿਓ। ਦਿਨੋਂ ਦਿਨ ਜਾਂਦੀ ਮਹਿੰਗਾਈ ਵੱਧਦੀ, ਨਾ ਕੋਈ ਹੱਲ ਕਰਦੇ, ਕਰਜ਼ੇ ਦੇ ਬੋਝ ਥੱਲੇ ਆ ਕੇ ਕਿਸਾਨ ਇੱਥੇ ਨਿੱਤ ਮਰਦੇ। ਦਿਨੋਂ ਦਿਨ ਜਾਂਦੀ ਮਹਿੰਗਾਈ ਵੱਧਦੀ, ਨਾ ਕੋਈ ਹੱਲ ਕਰਦੇ, ਕਰਜ਼ੇ ਦੇ ਬੋਝ ਥੱਲੇ ਆ ਕੇ ਕਿਸਾਨ ਇੱਥੇ ਨਿੱਤ ਮਰਦੇ। ਆੜਤੀਏ ਮਾਰਦੇ ਨੇ ਝਿੜਕਾਂ, ਆੜਤੀਏ ਮਾਰਦੇ ਨੇ ਝਿੜਕਾਂ ਵੀ ਕਰਿਆ ਨਵਾਬ ਨੂੰ, ਰੱਬਾ ਤੂੰ ਬਚਾ ਲੈ ਮੇਰੇ ਸੋਹਣੇ ਜੇ ਪੰਜਾਬ ਨੂੰ, ਰੱਬਾ ਤੂੰ ਬਚਾ ਲੈ ਮੇਰੇ ਰੰਗਲੇ ਪੰਜਾਬ ਨੂੰ, ਰੱਬਾ ਤੂੰ ਬਚਾ ਲੈ ਮੇਰੇ ਸੋਹਣੇ ਜੇ ਪੰਜਾਬ ਨੂੰ। ਦਿਨੋਂ ਦਿਨ ਜਾਂਦੀ ਮਹਿੰਗਾਈ ਵੱਧਦੀ, ਨਾ ਕੋਈ ਹੱਲ ਕਰਦੇ, ਕਰਜ਼ੇ ਦੇ ਬੋਝ ਥੱਲੇ ਆ ਕੇ ਕਿਸਾਨ ਇੱਥੇ ਨਿੱਤ ਮਰਦੇ।
Thank you ਜੀ, ਮਿਹਰਬਾਨੀ। ਦਿਨੋਂ ਦਿਨ ਜਾਂਦੀ ਮਹਿੰਗਾਈ ਵੱਧਦੀ, ਨਾ ਕੋਈ ਹੱਲ ਕਰਦੇ। ਕਰਜ਼ੇ ਦੇ ਬੋਝ ਥੱਲੇ ਆ ਕੇ ਕਿਸਾਨ ਇੱਥੇ ਨਿੱਤ ਮਰਦੇ। ਆੜਤੀਏ ਮਾਰਦੇ ਨੇ ਝਿੜਕਾਂ, ਆੜਤੀਏ ਮਾਰਦੇ ਨੇ ਝਿੜਕਾਂ, ਵੀ ਕਰਿਆ ਨਵਾਬ ਨੂੰ। ਰੱਬਾ ਤੂੰ ਬਚਾ ਲੈ ਮੇਰੇ ਸੋਹਣੇ ਜੇ ਪੰਜਾਬ ਨੂੰ, ਰੱਬਾ ਤੂੰ ਬਚਾ ਲੈ ਮੇਰੇ ਸੋਹਣੇ ਜੇ ਪੰਜਾਬ ਨੂੰ। ਚੜ੍ਹਦੀ ਜਵਾਨੀ ਗਾਲੀ ਨੌਜਵਾਨਾਂ ਨੇ ਇਹ ਨਸ਼ੇ ਖਾਈ ਜਾਂਦੇ ਨੇ। ਮੈਡੀਕਲਾਂ ਉੱਤੋਂ ਮਿਲਦੇ ਨੇ ਟੀਕੇ, ਆਵੇਂ ਏਦਾਂ ਲਾਈ ਜਾਂਦੇ ਨੇ। ਚੜ੍ਹਦੀ ਜਵਾਨੀ ਗਾਲੀ ਨੌਜਵਾਨਾਂ ਨੇ ਇਹ ਨਸ਼ੇ ਖਾਈ ਜਾਂਦੇ ਨੇ। ਮੈਡੀਕਲਾਂ ਉੱਤੋਂ ਮਿਲਦੇ ਨੇ ਟੀਕੇ, ਆਵੇਂ ਏਦਾਂ ਲਾਈ ਜਾਂਦੇ ਨੇ। ਦਿਨੇ ਪੀਣ ਫੈਂਸੀਆਂ ਰੱਜ ਕੇ, ਦਿਨੇ ਪੀਣ ਫੈਂਸੀਆਂ ਰੱਜ ਕੇ, ਓਏ ਰਾਤੀ ਪੀਂਦੇ ਸ਼ਰਾਬ ਨੂੰ। ਰੱਬਾ ਤੂੰ ਬਚਾ ਲੈ ਮੇਰੇ ਸੋਹਣੇ ਜੇ ਪੰਜਾਬ ਨੂੰ, ਰੱਬਾ ਤੂੰ ਬਚਾ ਲੈ ਮੇਰੇ ਰੰਗਲੇ ਪੰਜਾਬ ਨੂੰ। ਨੌਕਰੀ ਕਿਸੇ ਨੂੰ ਇੱਥੇ ਮਿਲਦੀ ਨੀ, ਬੇਰੁਜ਼ਗਾਰ ਫਿਰਦੇ। ਹੱਥਾਂ 'ਚ ਡਿਗਰੀਆਂ ਚੱਕੀ ਕਈ ਇੱਥੇ ਮੇਰੇ ਯਾਰ ਫਿਰਦੇ। ਨੌਕਰੀ ਕਿਸੇ ਨੂੰ ਇੱਥੇ ਮਿਲਦੀ ਨੀ, ਬੇਰੁਜ਼ਗਾਰ ਫਿਰਦੇ। ਹੱਥਾਂ 'ਚ ਡਿਗਰੀਆਂ ਚੱਕੀ ਕਈ ਇੱਥੇ ਮੇਰੇ ਯਾਰ ਫਿਰਦੇ। ਗੁੱਸੇ ਵਿੱਚ ਕਹਿੰਦੇ ਸਾਰੇ ਅੱਕ ਕੇ, ਗੁੱਸੇ ਵਿੱਚ ਕਹਿੰਦੇ ਸਾਰੇ ਅੱਕ ਕੇ, ਓਏ ਅੱਗ ਲੱਗ ਜੇ ਕਿਤਾਬ ਨੂੰ। ਰੱਬਾ ਤੂੰ ਬਚਾ ਲੈ ਮੇਰੇ ਸੋਹਣੇ ਜੇ ਪੰਜਾਬ ਨੂੰ।